ਪੰਜਾਬ ਦੀ ਸਿਆਸਤ ਨਾਲ ਜੁੜੀ ਵੱਡੀ ਖਬਰ ਦਸਤਕ ਦੇ ਰਹੀ ਹੈ। ਹਲਕਾ ਖਡੂਰ ਸਾਹਿਬ, ਜਿਸ ਦੇ ਵਿੱਚ ਮਾਝਾ, ਦੁਆਬਾ ਤੇ ਮਾਲਵਾ ਤਿੰਨਾਂ ਖੇਤਰਾਂ ਦੇ ਵਿਧਾਨ ਸਭਾ ਹਲਕੇ ਪੈਂਦੇ ਨੇ ਤੇ ਉੱਥੋਂ ਚੋਣ ਲੜਨ ਜਾ ਰਹੇ ਨੇ ਅੰਮ੍ਰਿਤਪਾਲ ਸਿੰਘ। ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀ ਇਸ ਵੇਲੇ ਅਸਾਮ ਦੀ dibrugarh jail ਦੇ ਵਿੱਚ ਬੰਦ ਨੇ। ਐਨਐਸਏ ਦਾ ਇੱਕ ਸਾਲ ਪੂਰਾ ਹੋਣ ਤੇ ਫਿਰ ਐਕਸਟੈਂਡ ਕਰ ਦਿੱਤਾ ਗਿਆ, ਯਾਨੀ ਕਿ ਐਨਐਸਏ ਦੇ ਤਹਿਤ ਹੋਰ ਵਾਧਾ ਕਰ ਦਿੱਤਾ ਗਿਆ ਇੱਕ ਸਾਲ ਦੇ ਲਈ। ਪਰ ਜੇਲ੍ਹ ਦੇ ਵਿੱਚ ਬੰਦ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਜਿਹੜਾ ਫੈਸਲਾ ਕੀਤਾ, ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਹਲਕੇ ਤੋਂ ਆਜ਼ਾਦ ਉਮੀਦਵਾਰ ਹੋਣਗੇ। ਇਸ ਗੱਲ ਦੀ ਪੁਸ਼ਟੀ ਵਕੀਲ ਰਾਜਦੇਵ ਸਿੰਘ ਖਾਲਸਾ ਦੇ ਵੱਲੋਂ ਕਰ ਦਿੱਤੀ ਗਈ ਹੈ, ਜਿਹੜੇ ਕਿ ਖੁਦ ਖਡੂਰ ਸਾਹਿਬ ਹਲਕੇ ਤੋਂ ਉੱਨੀ ਸੌ ਉਨਾਨਵੇਂ ਤੋਂ ਇਕਾਨਵੇਂ ਤੱਕ ਲੋਕ ਸਭਾ ਦੇ ਮੈਂਬਰ ਰਹੇ। ਪਾਰਲੀਮੈਂਟ ਚੋਣ ਉਹਨਾਂ ਨੇ ਵੀ ਜਿੱਤੀ ਸੀ। ਤਾਂ ਉਹਨਾਂ ਦਾ ਵੀ ਵੱਖ-ਵੱਖ ਸਿਆਸੀ ਪਾਰਟੀਆਂ ਦੇ ਨਾਲ ਨਾਤਾ ਰਿਹਾ, ਖਾਸ ਕਰਕੇ shiromani akali dal amritsar ਦੇ ਨਾਲ, simranjit singh mann ਦੇ ਧੜੇ ਦੇ ਨਾਲ ਵੀ ਉਹਨਾਂ ਦੀ ਨੇੜਤਾ ਰਹੀ ਹੈ। ਤਾਂ ਉਹ ਉਸੇ ਸੀਟ ਤੋਂ ਜਿਹੜੇ ਕਿ ਐਮਪੀ ਖੁਦ ਵੀ ਰਹਿ ਚੁੱਕੇ ਨੇ ਤੇ ਅੱਜ ਕੱਲ ਅੰਮ੍ਰਿਤਪਾਲ ਸਿੰਘ ਦੀ ਵਕਾਲਤ ਕਰਦੇ ਨੇ। ਅੰਮ੍ਰਿਤਪਾਲ ਸਿੰਘ ਨੂੰ dibrugarh jail ਭੇਜ ਦਿੱਤਾ ਗਿਆ ਸੀ। ਅੰਮ੍ਰਿਤਸਰ ਡੀਸੀ ਦੇ ਹੁਕਮਾਂ ਤੋਂ ਬਾਅਦ ਇਹ ਐਨਐਸਏ ਲਗਾਈ ਗਈ, ਨੈਸ਼ਨਲ ਸਿਕਿਉਰਿਟੀ ਐਕਟ, ਜਦੋਂ ਅਜਨਾਲਾ ਥਾਣੇ ਦੇ ਵਿੱਚ ਦਾ ਜਿਹੜਾ ਕਾਂਡ ਹੈ ਉਹ ਸਾਹਮਣੇ ਆਇਆ ਸੀ। ਹਾਲਾਂਕਿ ਇਸ ਗੱਲ ਦੀ ਆਲੋਚਨਾ ਹੁਣ ਤੱਕ ਹੁੰਦੀ ਰਹੀ ਹੈ ਕਿ ਪੰਜਾਬ ਸਰਕਾਰ ਨੇ ਜੇਕਰ ਕਾਰਵਾਈ ਕਰਨੀ ਸੀ ਤਾਂ ਥਾਣੇ ਨੂੰ ਲੈ ਕੇ ਜੋ ਜੋ ਕੁਝ ਹੋਇਆ, ਉੱਥੇ ਗਤੀਵਿਧੀ ਹੋਈ, ਉਸ ਹਿਸਾਬ ਦੇ ਨਾਲ ਕੋਈ ਵੀ ਕਾਨੂੰਨੀ ਆਧਾਰ ਦੇ ਉੱਤੇ ਐਕਸ਼ਨ ਲਿਆ ਜਾ ਸਕਦਾ ਸੀ। ਪਰ ਜਿਸ ਤਰ੍ਹਾਂ ਦਾ ਮਾਹੌਲ ਉਲੀਕਿਆ ਗਿਆ, ਬਣਾਇਆ ਗਿਆ, ਉਸ ਦੇ ਨਾਲ ਆ ਜਿਹੜਾ ਕਿ ਸਿੱਧੇ ਤੌਰ ਦੇ ਉੱਤੇ ਟਾਰਗੇਟ ਕੀਤਾ ਗਿਆ, ਸਿੱਖ ਭਾਈਚਾਰਾ ਵੀ ਇਸ ਦੇ ਨਾਲ ਟਾਰਗੇਟ ਹੋਇਆ ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਦੀ ਆਲੋਚਨਾ ਪੰਜਾਬ ਸਰਕਾਰ ਨੂੰ ਸਹਿਣੀ ਪਈ ਹੈ ਇਸ ਮਾਮਲੇ ਦੇ ਵਿੱਚ। ਤੇ ਹੁਣ ਖਬਰ ਇਹ ਹੈ ਕਿ ਉਹਨਾਂ ਦੇ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਸਾਥੀ ਨੇ ਜਾਂ ਵਕਾਲਤ ਕਰਨ ਵਾਲੇ ਨੇ, ਉਹਨਾਂ ਨੇ ਮਨਾਉਣ ਦੀ ਕੋਸ਼ਿਸ਼ ਕੀਤੀ। ਪਤਾ ਇਹ ਵੀ ਲੱਗਿਆ ਕਿ ਪਹਿਲਾਂ ਅੰਮ੍ਰਿਤਪਾਲ ਸਿੰਘ ਨੇ ਨਾ ਕਰ ਦਿੱਤੀ ਸੀ ਕਿ ਨਹੀਂ, ਉਹਨਾਂ ਦਾ ਇਹ ਮਕਸਦ ਹੀ ਨਹੀਂ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਨੇ ਜਦੋਂ ਗਤੀਵਿਧੀਆਂ ਸ਼ੁਰੂ ਕੀਤੀਆਂ ਸੀ, ਅੰਮ੍ਰਿਤ ਸੰਚਾਰ ਸ਼ੁਰੂ ਕੀਤਾ ਸੀ ਜਾਂ ਫਿਰ ਨੌਜਵਾਨਾਂ ਨੂੰ ਨਸ਼ੇ ਛੁਡਾਉਣ ਦਾ ਜਿਹੜਾ ਹੋਕਾ ਦਿੱਤਾ ਸੀ, ਉਹਨਾਂ ਵੇਲਿਆਂ ਦੇ ਵਿੱਚ ਜਦੋਂ ਹਾਲੇ ਗ੍ਰਿਫਤਾਰ ਨਹੀਂ ਸੀ ਹੋਇਆ, ਅੰਮ੍ਰਿਤਪਾਲ ਸਿੰਘ ਆਪਣੇ ਸਾਥੀਆਂ ਦਾ ਨਾਲ ਜਿੱਥੇ ਦਿਲ ਕਰਦਾ ਸੀ ਪੰਜਾਬ ਦੇ ਵਿੱਚ ਪ੍ਰਚਾਰ ਕਰ ਰਿਹਾ ਸੀ, ਆ ਜਾ ਰਿਹਾ ਸੀ। ਇੱਥੋਂ ਤੱਕ ਕਿ ਬੰਦੀ ਸਿੰਘਾਂ ਦਾ ਜਿਹੜਾ ਮੋਰਚਾ ਮੋਹਾਲੀ ਚੰਡੀਗੜ੍ਹ ਦੀ ਸਰਹੱਦ ਦੇ ਉੱਤੇ ਹਾਲੇ ਤੱਕ ਲੱਗਿਆ ਹੋਇਆ, ਉੱਥੇ ਵੀ ਸ਼ਿਰਕਤ ਕੀਤੀ ਗਈ ਸੀ। ਉਹਨਾਂ ਦਿਨਾਂ ਦੇ ਵਿੱਚ ਜਦੋਂ ਵੀ ਕਿਤੇ ਇਲੈਕਸ਼ਨ ਦੇ ਬਾਰੇ, ਸਿਆਸਤ ਦੇ ਬਾਰੇ ਅੰਮ੍ਰਿਤਪਾਲ ਸਿੰਘ ਨੂੰ ਪੁੱਛਿਆ ਜਾਂਦਾ ਰਿਹਾ ਤੇ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਦੀ ਕੋਈ ਮਨਸ਼ਾ ਨਹੀਂ ਹੈ, ਕੋਈ ਮਕਸਦ ਨਹੀਂ ਹੈ ਸਿਆਸਤ ਕਰਨ ਦਾ ਤੇ ਨਾ ਹੀ ਚੋਣਾਂ ਲੜਨ ਦਾ, ਨਾ ਹੀ ਉਹ ਸਿਆਸੀ ਪਾਰਟੀ ਬਣਾਉਣਗੇ। ਪਰ ਹੁਣ ਉਹਨਾਂ ਨੇ ਫੈਸਲਾ ਪਲਟ ਲਿਆ। ਉਹਨਾਂ ਦੇ ਪਤਾ ਲੱਗਿਆ ਕਿ ਸਾਥੀਆਂ ਨੇ ਇਸ ਗੱਲ ਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਨੂੰ ਮਨਾਉਣ ਦੀ ਲੰਮੇ ਸਮੇਂ ਤੋਂ ਜਦੋਜਹਿਦ ਕੀਤੀ ਹੈ, ਕੋਸ਼ਿਸ਼ ਕੀਤੀ ਹੈ ਕਿ ਖਡੂਰ ਸਾਹਿਬ ਹਲਕੇ ਤੋਂ ਉਹਨਾਂ ਨੂੰ ਚੋਣ ਲੜਾਈ ਜਾਣੀ ਹੈ। ਤਾਂ ਹੁਣ ਅੰਮ੍ਰਿਤਪਾਲ ਸਿੰਘ ਨੇ ਇਸ ਗੱਲ ਦੀ ਜਿਹੜੀ ਹੈ ਹਾਮੀ ਭਰ ਦਿੱਤੀ ਹੈ ਤੇ ਇਸ ਗੱਲ ਦੀ ਪੁਸ਼ਟੀ ਉਹਨਾਂ ਦੇ ਵਕੀਲ ਰਾਜਦੇਵ ਸਿੰਘ ਖਾਲਸਾ ਨੇ ਕੀਤੀ ਹੈ।
ਤਾਂ ਇਸ ਮਾਮਲੇ ਦੇ ਵਿੱਚ ਹੁਣ ਦੇਖਦੇ ਹਾਂ ਕਿ ਖਡੂਰ ਸਾਹਿਬ ਹਲਕੇ ਤੋਂ ਜਿਹੜੇ ਚੋਣਾਂ ਦਾ ਸਮੀਕਰਨ ਕਿੰਨਾ ਕੁ ਬਣਦਾ ਹੈ, ਉਸ ਸੀਟ ਦਾ ਬਦਲਦਾ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਚੋਣ ਮੈਦਾਨ ਦੇ ਵਿੱਚ ਆਉਣ ਦੇ ਨਾਲ ਹੋ ਸਕਦਾ ਹੈ ਕਿ ਉਸ ਇਲਾਕੇ ਦੇ ਲੋਕ ਆ ਜਿਹੜੇ ਉਹ ਆਪਣਾ ਮਨ ਬਦਲਦੇ ਜੇ ਬਦਲਦੇ ਨੇ ਜਾਂ ਨਹੀਂ ਬਦਲਦੇ, ਉਹ ਉੱਥੋਂ ਦੇ ਵੋਟਰਾਂ ਨੇ ਤੈਅ ਕਰਨਾ ਹੈ। ਪਰ ਇਹ ਕੋਈ ਛੋਟੀ ਗੱਲ ਬਾਕੀ ਸਿਆਸੀ ਪਾਰਟੀਆਂ ਵੀ ਘਟਾ ਕੇ ਇਸ ਨੂੰ ਨਹੀਂ ਦੇਖ ਰਹੀਆਂ, ਕਿਉਂਕਿ ਅੰਮ੍ਰਿਤਪਾਲ ਸਿੰਘ ਉਹ ਚਿਹਰਾ ਬਣ ਗਿਆ ਸੀ ਖਾਸ ਕਰਕੇ ਸਿੱਖ ਭਾਈਚਾਰੇ ਦੇ ਅੰਦਰ ਜਾਂ ਫਿਰ ਉਸ ਇਲਾਕੇ ਦੇ ਅੰਦਰ ਖਡੂਰ ਸਾਹਿਬ ਹਲਕੇ ਦੇ ਵਿੱਚ ਜਿੱਥੋਂ ਚੋਣ ਲੜਨ ਜਾ ਰਹੇ ਨੇ ਅੰਮ੍ਰਿਤਪਾਲ ਸਿੰਘ, ਉਹਨਾਂ ਦੀ ਜਿਹੜੀ ਹਮਦਰਦੀ ਦੀ ਵੋਟ ਆ ਜਿਹੜੀ ਉਹ ਵੀ ਹਾਸਲ ਹੋ ਸਕਦੀ ਹੈ। ਤਾਂ ਹੁਣ ਜੇਲ੍ਹ ਦੇ ਵਿੱਚ ਬੈਠਿਆਂ ਹੀ dibrugarh jail ਦੇ ਵਿੱਚ ਜਿੱਥੇ ਐਨਐਸਏ ਲੱਗਾ ਹੋਇਆ ਐਕਸਟੈਂਡ ਕਰ ਦਿੱਤਾ ਗਿਆ। ਇੱਥੋਂ ਤੱਕ ਕਿ ਇੱਕ ਹੋਰ ਅਜਿਹੇ ਉਮੀਦਵਾਰ ਨੇ ਪੰਜਾਬ ਦੇ ਅੰਦਰ ਇਕਲੌਤੇ ਜਿਨ੍ਹਾਂ ਨੇ ਉਸ ਦੀ ਖਿਲਾਫਤ ਕੀਤੀ ਸੀ ਕਿ ਐਨਐਸਏ ਨਹੀਂ ਸੀ ਲੱਗਣਾ ਚਾਹੀਦਾ, ਉਹ ਕਾਂਗਰਸ ਦੇ ਵਿਧਾਇਕ ਨੇ ਸੁਖਪਾਲ ਸਿੰਘ ਖਹਿਰਾ, ਉਹ ਖੁਦ ਸੰਗਰੂਰ ਹਲਕੇ ਤੋਂ ਚੋਣ ਲੜ ਰਹੇ ਨੇ। ਤਾਂ ਇਕਲੌਤੇ ਉਮੀਦਵਾਰ ਨੇ ਪੰਜਾਬ ਦੇ ਅੰਦਰ ਜਿਨ੍ਹਾਂ ਨੇ ਸਿੱਧੇ ਤੌਰ ਦੇ ਉੱਤੇ ਵਾਰ-ਵਾਰ ਐਨਐਸਏ ਗਲਤ ਲਗਾਇਆ ਗਿਆ ਇਸ ਦੀ ਪੰਜਾਬ ਸਰਕਾਰ ਦੇ ਸਾਹਮਣੇ ਆਲੋਚਨਾ ਕੀਤੀ ਕਿ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਤੇ ਗਲਤ ਕਾਰਵਾਈ ਹੋਈ ਹੈ, ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ ਔਰ ਉਸਦੇ ਮੁਦਈ ਨਹੀਂ। ਇਹ ਵਾਰ-ਵਾਰ ਉਹਨਾਂ ਨੇ ਇਸ ਗੱਲ ਦੀ ਜਿਹੜੀ ਆ ਆਲੋਚਨਾ ਵੀ ਕੀਤੀ ਸੀ ਕਿ ਗਲਤ ਕਾਰਵਾਈ ਕੀਤੀ ਗਈ ਹੈ। ਉਹ ਖੁਦ ਸੰਗਰੂਰ ਤੋਂ ਚੋਣ ਲੜ ਰਹੇ ਨੇ, ਹਾਲਾਂਕਿ ਸਿੱਧੇ ਤੌਰ ਦੇ ਉੱਤੇ ਸਿਆਸੀ ਤੌਰ ਦੇ ਉੱਤੇ ਪਾਰਟੀ ਉਹਨਾਂ ਦੀ ਇੱਕ ਨਹੀਂ ਹੈ, ਪਰ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਜਿੱਥੋਂ ਤੱਕ ਮੈਨੂੰ ਆਲੋਚਨਾ ਕਰਨ ਦੀ ਜਿਹੜੀ ਮੇਰਾ ਦਾਇਰਾ ਹੈ ਉੱਥੋਂ ਤੱਕ ਮੈਂ ਬੋਲਣ ਦੀ ਜਿਹੜੀ ਮੇਰੀ ਸਮਰੱਥਾ ਹੈ ਉੱਥੋਂ ਤੱਕ ਮੈਂ ਆਲੋਚਨਾ ਕਰਦਾ ਰਹਾਂਗਾ, ਬੇਸ਼ੱਕ ਮੇਰੀ ਪਾਰਟੀ ਲਾਈਨ ਕੋਈ ਵੀ ਹੋਵੇ। ਹੁਣ ਉਮੀਦਵਾਰ ਖੁਦ ਬਣ ਕੇ ਅੰਮ੍ਰਿਤਪਾਲ ਸਿੰਘ ਨੇ ਖਡੂਰ ਸਾਹਿਬ ਹਲਕੇ ਦੇ ਵਿੱਚ ਜਦੋਂ ਆਉਣਾ ਹੈ, ਜੇਲ੍ਹ ਦੇ ਵਿੱਚ ਬੈਠਿਆਂ ਚੋਣ ਲੜਨੀ ਹੈ, ਤਾਂ ਇਸ ਦੇ ਨਾਲ ਕਿੰਨਾ ਸੀਟ ਦਾ ਸਮੀਕਰਨ ਬਦਲਣਾ ਬਦਲੇਗਾ ਜਾਂ ਪੰਜਾਬ ਦੀ ਸਿਆਸਤ ਦੇ ਉੱਤੇ ਕਿੰਨਾ ਪ੍ਰਭਾਵ ਪੈਂਦਾ ਹੈ। ਹੁਣ ਇਹ ਵੀ ਗੱਲ ਹੈ ਕਿ ਜੀ ਕੀ shiromani akali dal amritsar simranjit singh mann ਦਾ ਜਿਹੜਾ ਦਲ ਹੈ, ਕੀ ਉਹ ਆਪਣੇ ਉਮੀਦਵਾਰ ਨੂੰ ਉੱਥੋਂ ਵਿਡਰਾਅ ਕਰਨਗੇ ਜਾਂ ਫਿਰ ਉੱਥੋਂ ਚੋਣ ਲੜਾਉਣਗੇ ਹੀ ਨਹੀਂ? ਇਹ ਕੀ ਫੈਸਲਾ ਲੈਂਦੇ ਨੇ ਉਹਨਾਂ ਦੀ ਪਾਰਟੀ, ਕਿਉਂਕਿ ਪਹਿਲਾਂ simranjit singh mann ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਭੁਗਤਦੇ ਨਜ਼ਰ ਆਏ ਨੇ। ਦੋ ਉਮੀਦਵਾਰ ਐਸੇ ਹੋ ਗਏ ਜਿਹੜੇ ਸੰਗਰੂਰ ਤੋਂ ਹੀ ਨੇ, ਇੱਕ simranjit singh mann ਤੇ ਇੱਕ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਨੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਗਈ ਐਨਐਸਏ ਦੇ ਤਹਿਤ ਉਸ ਦੀ ਆਲੋਚਨਾ ਕੀਤੀ ਸੀ। ਤਾਂ ਕੀ ਹੁਣ ਉੱਥੋਂ ਸ਼੍ਰੋਮਣੀ ਅਕਾਲੀ ਦਲ ਨੇ ਹਾਲੇ ਉਮੀਦਵਾਰ ਐਲਾਨਣਾ ਬਾਕੀ ਹੈ, ਬਾਕੀ ਬਾਰਾਂ ਥਾਵਾਂ ਦੇ ਉੱਤੇ ਉਮੀਦਵਾਰ ਐਲਾਨ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਕੀ ਇਸ ਗੱਲ ਦੀ ਉਡੀਕ ਕਰ ਰਿਹਾ ਸੀ ਜਾਂ ਫਿਰ ਉਹਨਾਂ ਦੀ ਆਪਣੀ ਪਾਰਟੀ ਵੀ ਦੀ ਪਾਰਟੀ ਪੱਧਰ ਦੇ ਉੱਤੇ ਕੋਈ ਮਜਬੂਰੀ ਸੀ, ਇਸ ਕਰਕੇ ਉਮੀਦਵਾਰ ਨਹੀਂ ਐਲਾਨਿਆ ਗਿਆ? ਤੇ ਹੁਣ ਸ਼੍ਰੋਮਣੀ ਅਕਾਲੀ ਦਲ ਕੀ ਉੱਥੇ ਉਮੀਦਵਾਰ ਐਲਾਨੇਗਾ? ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਵੀ ਇਸ ਗੱਲ ਦੀ ਆਲੋਚਨਾ ਕੀਤੀ ਕਿ ਜੋ ਐਨਐਸਏ ਲਗਾ ਕੇ ਨੌਜਵਾਨ dibrugarh jail ਦੇ ਵਿੱਚ ਭੇਜੇ ਗਏ ਨੇ ਉਹ ਸਰਾਸਰ ਗਲਤ ਹੈ। ਹੁਣ ਦੇਖਦੇ ਹਾਂ ਕਿ ਸਿਆਸੀ ਤੌਰ ਦੇ ਉੱਤੇ ਜੇਕਰ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਖਡੂਰ ਸਾਹਿਬ ਤੋਂ ਲੜਨ ਜਾ ਰਿਹਾ ਤਾਂ ਫਿਰ ਉਸ ਦੇ ਲਈ ਕਿਹੜੀ ਸਿਆਸੀ ਪਾਰਟੀ ਆਪਣਾ ਕਿਹੜਾ ਰੁਖ ਅਖਤਿਆਰ ਕਰਦੀ ਹੈ। ਹਾਲਾਂਕਿ ਖਡੂਰ ਸਾਹਿਬ ਹਲਕੇ ਤੋਂ ਹਾਲੇ ਤੱਕ ਨਾ ਤਾਂ ਕਾਂਗਰਸ ਪਾਰਟੀ ਨੇ ਨਾ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਉਮੀਦਵਾਰ ਉੱਥੋਂ ਐਲਾਨਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਉੱਥੋਂ ਕਿਹੜੇ-ਕਿਹੜੇ ਉਮੀਦਵਾਰ ਪਾਰਟੀ ਹੈ ਜਿਹੜੇ ਆਪਣੇ ਵਿਡਰਾਅ ਕਰ ਸਕਦੀ ਹੈ ਤੇ ਕਿਹੜੇ-ਕਿਹੜੇ ਮੈਦਾਨ ਦੇ ਵਿੱਚ ਬਣੇ ਰਹਿਣਗੇ, ਤੇ ਅੰਮ੍ਰਿਤਪਾਲ ਸਿੰਘ ਨੂੰ ਉੱਥੋਂ ਦੇ ਵੋਟਰ ਕਿੰਨਾ ਹੁੰਗਾਰਾ ਦਿੰਦੇ ਨੇ, ਇਸ ਚੋਣ ਦੇ ਵਿੱਚ ਪਤਾ ਲੱਗੇਗਾ ਇੱਕ ਜੂਨ ਨੂੰ, ਜਿਸ ਦੇ ਨਤੀਜੇ ਚਾਰ ਜੂਨ ਨੂੰ ਸਭ ਦੇ ਸਾਹਮਣੇ ਹੋਣਗੇ। ਤਾਂ ਖਡੂਰ ਸਾਹਿਬ ਹਲਕੇ ਤੋਂ ਆਜ਼ਾਦ ਉਮੀਦਵਾਰ ਵਜੋਂ ਅੰਮ੍ਰਿਤਪਾਲ ਸਿੰਘ ਚੋਣ ਲੜਨ ਜਾ ਰਿਹਾ। ਤਾਂ ਤੁਹਾਨੂੰ ਅੰਮ੍ਰਿਤਪਾਲ ਸਿੰਘ ਦਾ ਜਾਂ ਉਹਨਾਂ ਦੇ ਸਾਥੀਆਂ ਦੀ ਸਲਾਹ ਦੇ ਉੱਤੇ ਲਿਆ ਗਿਆ ਇਹ ਫੈਸਲਾ ਕਿਸ ਤਰ੍ਹਾਂ ਲੱਗਦਾ ਹੈ? ਤੁਹਾਡਾ ਨਿੱਜੀ ਤੌਰ ਦੇ ਉੱਤੇ ਕੀ ਮੰਨਣਾ ਹੈ? ਤੁਸੀਂ ਵੀ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਔਰ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।